ਇੱਕ ਮਿਡਲ ਕਲਾਸ ਫੈਮਿਲੀ ਆ ਜਾਂ ਬੰਦਾ ਜਾਂ ਗਰੀਬ ਲਾ ਲਓ, ਕੀ ਉਹਨੂੰ ਅਮੀਰ ਬਣਾ ਸਕਦਾ?
ਬਿਲਕੁਲ।
ਇਹ ਕਿਵੇਂ ਪੋਸੀਬਲ ਹੋ ਸਕਦਾ?
ਮੈਂ ਦੱਸ ਦਿੰਦਾ ਜੀ।
ਜੋ ਬੰਦਾ ਗਰੀਬ ਹੈ ਉਹ ਅਮੀਰ ਕਿਵੇਂ ਬਣ ਜਾਊਗਾ ਫਿਰ?
ਤੁਸੀਂ ਮੈਨੂੰ
ਜਾਂ ਤਾਂ ਇਹ ਹੈ ਕਿ ਉਹ ਹੱਡ ਤੋੜਵੀਂ ਕੋਈ ਮਿਹਨਤ ਕਰੇ, ਕੋਈ ਬਿਜ਼ਨਸ ਆ।
ਨਹੀਂ, ਮੈਂ ਕੁਝ ਨਹੀਂ, ਹੱਡ ਵੀ ਨਹੀਂ ਤੋੜਦੇ।
ਹਾਂ।
ਤੁਸੀਂ ਮੈਨੂੰ 100 ਕੁੰਡਲੀਆਂ ਉਹ ਲਿਆ ਕੇ ਦੇ ਦਿਓ ਬੱਚਿਆਂ ਦੀਆਂ ਜਿਨ੍ਹਾਂ ਦੀ ਉਮਰ 15 ਸਾਲਾਂ ਦੇ, 12 ਸਾਲਾਂ ਤੋਂ ਲੈ ਕੇ 15 ਸਾਲਾਂ ਦੀ ਹੈ।
ਹੂੰ।
ਮੈਂ ਸਾਰਿਆਂ ਨੂੰ ਚੈਲੰਜ ਕਰਦਾ।
ਨਹੀਂ, ਮੈਂ ਤਾਂ ਇਹ ਗੱਲ ਕਹਿ ਰਿਹਾ ਕਿ ਇੱਕ ਦੇਖੋ ਗਰੀਬ ਬੱਚਾ ਪੈਦਾ ਹੋਇਆ ਘਰ 'ਚ, ਪਰ ਉਹਦੀ ਕੁੰਡਲੀ ਮਹਾਰਾਜਿਆਂ ਵਰਗੀ ਆ, ਆਬਵੀਅਸਲੀ ਕਿ ਉਹਨੇ ਅੱਗੇ ਜਾ ਕੇ ਰਾਈਜ਼ ਕਰੂਗਾ ਉਹ।
ਹਾਂਜੀ, ਮਹਾਰਾਜੇ ਵਰਗੇ।
ਪਰ ਇੱਕ ਬੱਚਾ ਆ ਕਿ ਚਲੋ ਕੁੰਡਲੀ ਛੱਡੋ ਉਹਦੀ, ਮਤਲਬ ਉਹ 'ਚ ਗ੍ਰਹਿ 'ਚ ਠੀਕ ਨਹੀਂ ਉਹਦੇ ਹੈਗੇ, ਤੇ ਉਹਨੂੰ ਕਿਵੇਂ ਅਮੀਰ ਬਣਾ ਦੋਗੇ ਫਿਰ ਤੁਸੀਂ?
ਜਦੋਂ ਉਹ ਬੱਚਾ ਕਿਸੇ ਜਗ੍ਹਾ ਤੇ ਚੇਂਜ ਹੋ ਗਿਆ ਜਾਂ ਉਹਨੂੰ ਕਿਸੇ ਚੰਗੇ ਬੰਦੇ ਦਾ ਸਾਥ ਮਿਲ ਗਿਆ, ਉਹ ਬੰਦੇ ਨੇ ਆਪਾ ਹੋ ਜਾਣਾ, ਉਹਦੇ ਗ੍ਰਹਿ ਗੁਰੂ ਸਾਰੇ ਭੁੱਲ ਜਾਣੇ ਉਹਨੇ, ਕਿਉਂਕਿ ਉਸ ਬੰਦੇ ਦਾ ਆਸ਼ੀਰਵਾਦ ਵੀ ਤਾਂ ਨਾਲ ਮਿਲ ਗਿਆ ਨਾ।
ਹੂੰ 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 ਹੂੰ।
ਹੁਣ ਆਹ ਕੁੜੀ ਹੈ ਸਿੰਗਰ ਜਿਹੜੀ ਮੋਗੇ ਤੋਂ ਹੈਗੀ ਹੈ, ਥੋੜ੍ਹੇ ਦਿਨਾਂ ਦੇ ਵਿੱਚ ਛਾਈ ਹੈ ਪਰਮ, ਠੀਕ ਹੈ ਜੀ।
ਹਾਂ, ਪਰਮ ਪਰਮ ਕੁੜੀ, ਹਾਂ ਹਾਂ ਬਿਲਕੁਲ।
ਹੁਣ ਉਹਦਾ ਕੀ ਹੋਇਆ? ਮੈਨੂੰ ਇੱਕ ਗੱਲ ਬਿਲਕੁਲ, ਜਦੋਂ ਤੁਹਾਡੇ ਗ੍ਰਹਿ ਨੌ ਨੌ ਨਾ।
ਨਹੀਂ, ਤੁਸੀਂ ਕਹਿ ਰਹੇ ਹੋ ਵੀ ਉਹਦੇ ਵੀ ਗ੍ਰਹਿ ਕਰਕੇ ਹੋ ਗਿਆ, ਪਰ ਉਹ ਕਹਿੰਦੀ ਮੈਂ ਮਿਹਨਤ ਕਰ ਰਹੀ ਹਾਂ ਇੰਨੇ ਸਾਲ।